ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ 17 ਫਰਵਰੀ ਅਮਨ ਅਰੋੜਾ ਸੁਨਾਮ ਦੀ ਕੋਠੀ ਦਾ ਆਪਾਂ ਘਿਰਾਓ ਕਰਨਾ ਹੈ, ਕਿਉਂਕਿ ਹਿਲਜੁਲ ਜਿੰਨੀ ਹੋਣੀ ਚਾਹੀਦੀ ਆ, ਓਨੀ ਹੋ ਨਹੀਂ ਰਹੀ, ਕਿਉਂਕਿ ਸਰਕਾਰਾਂ ਨੂੰ ਇਹ ਆ ਵੀ ਸ਼ਾਇਦ ਇਸੇ ਤਰ੍ਹਾਂ ਇਹ ਧਰਨਾ ਸਮਾਪਤ ਹੋ ਜਾਊਗਾ। ਗੱਲ ਕਰ ਇਹ ਧਰਨਾ ਸਮਾਪਤ ਨਹੀਂ ਹੁੰਦਾ, ਕਿਉਂਕਿ ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਵਾਹਿਗੁਰੂ ਖੁਦ ਆਪ ਹਾਜ਼ਰ ਨਾਜ਼ਰ ਨੇ, ਇਹ ਤਾਂ ਭੁੱਲ ਹੀ ਜਾਓ। ਗੱਲ ਕਰ ਇਹਦੇ ਵਿੱਚ ਕਿਹੜੇ ਲੋਕ ਪ੍ਰਸ਼ੰਸਾ ਦੇ ਹੱਕਦਾਰ ਬਣਦੇ ਆ ਤੇ ਕਿਹੜੇ ਨਮੋਸ਼ੀ ਦੇ, ਇਹ ਹੁਣ ਉਹਨਾਂ ਦੇ ਹੱਥ ਵੱਸ ਹੀ ਹੈ। ਦੇਖੋ, ਇਹ ਮੋਰਚਾ ਫਤਿਹ ਹੋਣਾ ਹੀ ਹੋਣਾ। ਇੱਕ ਨਿੱਕੀ ਜਿਹੀ ਤੁਹਾਨੂੰ ਮੈਂ ਘਟਨਾ ਤੁਹਾਡੇ ਨਾਲ ਸ਼ੇਅਰ ਕਰਦਾ, ਸਾਖੀ ਹੈ, ਘਟਨਾ ਕਹਿੰਦੇ ਸਾਖੀ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸਮਾਣੇ ਨੂੰ ਪੰਜ ਸਿੰਘ ਤੋਰੇ ਸੀਗੇ, ਉਹਦੇ ਵਿੱਚ ਮੇਨ ਕਮਾਂਡਰ ਬਾਬਾ ਬੰਦਾ ਸਿੰਘ ਬਹਾਦਰ ਜੀ ਸੀਗੇ। ਬੰਦਾ ਸਿੰਘ ਬਹਾਦਰ ਜੀ ਨੇ ਜਦੋਂ ਸਮਾਣੇ ਵੱਲ ਚੱਲਣਾ ਪਾਇਆ ਤਾਂ ਰਸਤੇ ਦੇ ਵਿੱਚ ਕਈ ਤਰ੍ਹਾਂ ਦੀਆਂ ਮੁਸੀਬਤਾਂ ਆਈਆਂ, ਕਿਉਂਕਿ ਪੰਜ ਸਿੰਘ ਸੀਗੇ ਤੇ ਜਿਹੜੀ ਮੁਗਲਾਂ ਦੀ ਗਿਣਤੀ ਸੀਗੀ, ਉਹ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੀਗੀ। ਸਮਾਣਾ ਗੜ੍ਹ ਸੀਗਾ ਤੇ ਜਿਹੜੇ ਅੱਤਿਆਚਾਰ ਕਰਦੇ ਸੀ, ਆਪਾਂ ਉਹਨਾਂ ਮੁਗਲਾਂ ਦੀ ਗੱਲ ਕਰਦੇ ਹਾਂ, ਆਪਾਂ ਵੈਸੇ ਕਿਸੇ ਨਾਲ ਕੋਈ ਆਪਣਾ ਵਿਰੋਧ ਵੈਰ ਨਹੀਂ ਹੈਗਾ, ਕੋਈ ਵੀ ਜਾਤੀ ਹੋਵੇ। ਤੇ ਜਦੋਂ ਉਹ ਇੱਥੇ ਆਏ ਤਾਂ ਤੁਸੀਂ ਦੇਖੋ ਵੀ ਪੰਜ ਸਿੰਘ, ਮੈਂ ਤੁਹਾਨੂੰ ਇਹ ਸਾਖੀ ਤਾਂ ਸੁਣਾਉਣ ਲੱਗਿਆ ਵੀ ਤੁਸੀਂ ਕਦੇ ਮਨ ਦੇ ਵਿੱਚ ਇਹ ਚੀਜ਼ ਨਾ ਲੈ ਕੇ ਆਇਓ, ਪਤਾ ਨਹੀਂ ਯਾਰ ਵੀ ਗਿਣਤੀ ਘੱਟ ਆਉਂਦੀ ਆ, ਪਤਾ ਨਹੀਂ ਲੋਕ ਘੱਟ ਪਹੁੰਚਦੇ ਆ, ਪਤਾ ਨਹੀਂ ਮੋਰਚਾ ਫਤਿਹ ਹੋਣਾ ਜਾਂ ਨਹੀਂ ਹੋਣਾ। ਇਹ ਕਦੇ ਨਾ ਦਿਮਾਗ ਦੇ ਵਿੱਚ ਲੈ ਕੇ ਆਇਓ। ਇਹ ਮੋਰਚਾ ਫਤਿਹ ਹੋਣਾ ਹੀ ਹੋਣਾ, ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਮਹਾਰਾਜ ਜੀ ਨੇ ਆਪ ਹੀ ਲਵਾਇਆ, ਕਿਉਂਕਿ ਉਹਨਾਂ ਨੇ ਦੇਖਣਾ, ਉਹਨਾਂ ਨੇ ਜਾਂਚ ਕਰਨੀ ਆ ਵੀ ਕਿਹੜੇ ਸਿੱਖ ਮੇਰੇ ਅਸਲੀ ਆ, ਕਿਹੜੇ ਮੇਰੇ ਨਾਲ ਖੜਨ ਵਾਲੇ ਆ, ਕਿਹੜੇ ਨਹੀਂ ਖੜਨ ਵਾਲੇ ਹੈਗੇ, ਕਿਉਂਕਿ ਜਾਂਚ ਕਰਨੀ ਵੀ ਜ਼ਰੂਰੀ ਹੁੰਦੀ ਹੈ। ਤਾਂ ਉਹ ਜਾਂਚ ਕਰਨ ਲਈ ਇਹ ਧਰਨਾ ਲੱਗਿਆ। ਇਹ ਕਾਨੂੰਨ ਲਾਗੂ ਹੋਣਗੇ, ਹਰ ਹਾਲਤ ਹੋਣਗੇ। ਅਗਰ ਇਹਦੇ ਵਿੱਚ ਇਹ ਪਤਾ ਲੱਗ ਜੂਗਾ ਥੋੜ੍ਹੇ ਸਮੇਂ ਦੇ ਵਿੱਚ ਵੀ ਕਿਹੜੇ ਖੜਨ ਵਾਲੇ ਆ, ਕਿਹੜੇ ਜਾਣ ਵਾਲੇ ਆ। ਵੈਸੇ ਸਾਰੇ ਆਪਦੇ ਹੀ ਆ, ਬੇਨਤੀ ਕਰਦੇ ਆ ਉਹਨਾਂ ਨੂੰ ਜਿਹੜੇ ਨਹੀਂ ਆ ਰਹੇ, ਆਓ। ਚਲੋ ਜਿਹੜੇ ਇੱਕ ਵਾਰੀ ਵੀ ਹਾਜ਼ਰੀ ਭਰ ਕੇ ਗਏ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ, ਕੋਈ ਗੱਲ ਨਹੀਂ ਹੈਗੀ, ਭਲਾ ਕਹਾ ਤੋਂ ਕੋਈ ਕੰਮਕਾਰ ਹੁੰਦਾ, ਨਹੀਂ ਆਇਆ ਗਿਆ। ਤੇ ਜਦੋਂ ਪੰਜ ਸਿੰਘ ਇੱਥੇ ਪਹੁੰਚੇ ਤਾਂ ਤੁਸੀਂ ਇਹ ਦੇਖੋ ਵੀ ਉਹਨਾਂ ਨੇ ਲੋਕਾਂ ਨੂੰ ਇਨਸਾਫ ਦਿਵਾਇਆ। ਛੋਟੇ ਛੋਟੀਆਂ ਜੰਗਾਂ ਲੜੀਆਂ ਪਹਿਲਾਂ, ਫਿਰ ਲੋਕ ਉਹਨਾਂ ਨਾਲ ਜੁੜਦੇ ਗਏ, ਜੁੜਦੇ ਗਏ, ਜੁੜਦੇ ਗਏ, ਸਿੰਘ ਹਜ਼ਾਰਾਂ 'ਚ ਹੋ ਗਏ। ਜਦੋਂ ਸਿੰਘ ਹਜ਼ਾਰਾਂ ਦੀ ਗਿਣਤੀ 'ਚ ਹੋ ਗਏ ਤਾਂ ਵੱਡੇ ਲੈਵਲ ਤੇ ਇਨਸਾਫ ਦਿਵਾਉਣਾ ਸ਼ੁਰੂ ਕੀਤਾ। ਜਦੋਂ ਵੱਡੇ ਲੈਵਲ ਤੇ ਇਨਸਾਫ ਦਿਵਾਇਆ ਤਾਂ ਵੱਡੇ ਲੈਵਲ ਤੇ ਹੋਰ ਗਿਣਤੀ ਜਿਹੜੀ ਬੰਦਾ ਸਿੰਘ ਬਹਾਦਰ ਜੀ ਨਾਲ ਜੁੜੀ। ਫਿਰ ਉਹਨਾਂ ਨੇ ਦੇਖੋ ਐਡਾ ਵੱਡਾ ਸਮਾਣਾ ਜਿਹੜਾ ਆਪਣੇ ਇੱਥੋਂ ਇਲਾਕੇ ਦੇ ਵਿੱਚੋਂ ਗੜ੍ਹ ਮੰਨਿਆ ਜਾਂਦਾ ਸੀਗਾ, ਇਹ ਫਤਿਹ ਕੀਤਾ। ਦੇਖੋ ਜਦੋਂ ਪੰਜ ਸਿੰਘ ਤਾਂ ਉਹ ਆਪਾਂ ਨੂੰ ਇਹ ਫਤਿਹ ਕਰ ਸਕਦੇ ਆ, ਉਹ ਆਪਾਂ ਨੂੰ ਨਸੀਹਤਾਂ ਦੇਣ ਲਈ ਹੀ, ਆਪਾਂ ਨੂੰ ਜ਼ਿੰਦਗੀ ਦੀ ਜਾਂਚ ਸਿਖਾਉਣ ਲਈ ਇਹ ਇਤਿਹਾਸ ਰਚਾਇਆ ਗਿਆ। ਅਦਰਵਾਈਜ਼ ਜੇ ਗੁਰੂ ਗੋਬਿੰਦ ਸਿੰਘ ਜੀ ਚਾਹੁੰਦੇ ਜਾਂ ਗੁਰੂ ਚਾਹੁੰਦੇ, ਕੋਈ ਸ਼ਹੀਦੀਆਂ ਨਹੀਂ ਪੈਣੀ ਸੀ, ਕੁਛ ਨਹੀਂ ਪੈਣਾ ਸੀ। ਗੱਲ ਕਰ ਆਪਾਂ ਨੂੰ ਜਾਂਚ ਜਚਾਉਣ ਵਾਸਤੇ ਵੀ, ਆਪਾਂ ਨੂੰ ਇਹ ਸਿਖਾਉਣ ਵਾਸਤੇ ਵੀ ਜ਼ਿੰਦਗੀ ਦੇ ਵਿੱਚ ਤੁਸੀਂ ਕਦੇ ਹਾਰ ਨਹੀਂ ਮੰਨਣੀ।
ਹਾਂ, ਜ਼ਿੰਦਗੀ 'ਚ ਕਦੇ ਹਾਰ ਨਹੀਂ ਮੰਨਣੀ। ਇਸ ਗੱਲ ਲਈ ਤੁਹਾਨੂੰ ਉਹ ਇਹ ਸਾਰਾ ਕੁਝ ਰਚ ਕੇ ਗਏ ਨੇ। ਤਾਂ ਹੁਣ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਤੁਸੀਂ ਸਾਰਿਆਂ ਨੇ ਕਦੇ ਹਾਰ ਨਹੀਂ ਮੰਨਣੀ। ਇਹ ਨਹੀਂ ਸੋਚਣਾ ਵੀ ਪਤਾ ਨਹੀਂ ਯਾਰ ਗਿਣਤੀ ਘੱਟ ਹੈ, ਗਿਣਤੀ ਕੋਈ ਘੱਟ ਨਹੀਂ ਹੈਗੀ। ਇੱਥੇ ਪਹੁੰਚਣਗੇ ਲੋਕ, ਬਹੁਤ ਵੱਡੇ ਲੈਵਲ ਤੇ ਇਕੱਠ ਹੋਣਾ। ਇੱਕ ਤੁਹਾਨੂੰ ਬੇਨਤੀ ਹੋਰ ਕਰਦੇ ਆ ਵੀ ਇੱਕ ਟਰੈਕਟਰ ਟਰਾਲੀਆਂ, ਜਿਨ੍ਹਾਂ ਦੇ ਘਰਾਂ 'ਚ ਟਰੈਕਟਰ ਹੈਗੇ ਨੇ, ਟਰਾਲੀਆਂ ਹੈਗੀਆਂ ਨੇ, ਉਹ ਜ਼ਰੂਰ ਲਿਆਉਣਾ। 17 ਫਰਵਰੀ ਤੁਹਾਨੂੰ ਦੱਸ ਹੀ ਦਿੱਤਾ ਅਮਨ ਅਰੋੜੇ ਦਾ 100 ਵਾਰ ਦਿਨ, 100 ਵਾਰ ਅਮਨ ਅਰੋੜੇ ਦੀ ਕੋਠੀ ਦਾ ਆਪਾਂ ਘਿਰਾਓ ਕਰਨਾ। ਤੇ ਉਦੋਂ ਟਰੈਕਟਰ ਟਰਾਲੀਆਂ ਜਿੰਨਾ ਕੋਈ ਕਰ ਸਕਦਾ ਵੱਧ ਤੋਂ ਵੱਧ, ਹਨਾ, ਕੋਈ ਦੁੱਧ ਦੀ ਸੰਗਤ ਲੈ ਕੇ ਆਉਣ ਨਾਲ, ਤੇ ਜੇ ਕੋਈ ਦੁੱਧ ਦੀ ਸੇਵਾ ਕਰ ਸਕਦਾ, ਕਿਸੇ ਕਿਸਮ ਦੀ ਸੇਵਾ ਕਰ ਸਕਦਾ, ਉਹ ਕਰੋ, ਕਿਉਂਕਿ ਇਹ ਗੁਰੂ ਦੇ ਦਰ ਤੇ ਤੁਹਾਡੀ ਪ੍ਰਵਾਨ ਆ। ਦੇਖੋ, ਆਪਾਂ ਪਾਠ ਕਰਾਉਣੇ ਆ, ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ, ਆਪਣਾ ਫੇਰ ਹੀ ਸਫਲ ਆ ਜੇ ਅੱਜ ਆਪਣੇ ਗੁਰੂ ਦੀ ਗੱਲ ਚੱਲ ਰਹੀ ਆ। ਅੱਜ ਜੇ ਆਪਾਂ ਇਸ ਗੁਰੂ ਦਾ, ਪਿਤਾ ਦਾ ਸਤਿਕਾਰ ਬਹਾਲ ਕਰਨ ਦੇ ਵਿੱਚ ਸਹਿਯੋਗ ਪਾਉਂਦੇ ਆ, ਫੇਰ ਹੀ ਆਪਣਾ ਉਹ ਜਾਣਾ ਸਫਲ ਆ। ਮੈਂ ਤਾਂ ਤੁਹਾਨੂੰ ਬੇਨਤੀ ਇਹੀ ਕਰਦਾ ਵੀ ਜਿਹੜੇ ਵੀ ਇੱਥੇ ਬੈਠੇ ਨੇ ਤੇ ਚਲੋ ਲਾਈਵ ਸੁਣ ਵੀ ਲੈਣਗੇ, ਜਿਹੜੇ ਚਲੇ ਗਏ, ਉਹ ਇੱਕ ਬੰਦਾ ਆਪਣੇ ਨਾਲ ਜੇ 10 ਬੰਦੇ ਜੋੜ ਲਏ, ਸੋਚ ਲਏ ਵੀ ਮੈਂ ਇੱਕ ਨੇ 10 ਲੈ ਕੇ ਆਉਣੇ ਆ, ਤਾਂ ਤੁਸੀਂ ਹਿਸਾਬ ਲਾ ਕੇ ਦੇਖੋ ਗਿਣਤੀ ਕਿੱਡੀ ਵੱਡੀ ਹੋ ਜੂਗੀ। ਜੇ ਫਾਰ ਐਗਜ਼ਾਮਪਲ 200 ਬੰਦਾ ਆਇਆ ਸੀ ਜਾਂ 150 ਬੰਦਾ ਆਇਆ ਸੀ, ਤਾਂ ਤੁਸੀਂ 10 ਨਾਲ ਦੇਖੋ ਵੀ ਕਿੱਥੇ ਗੱਲ ਜਾਂਦੀ ਹੈ। ਤੇ ਜਿਹੜੇ ਜਥੇਬੰਦਕ ਨੇ ਉਹ ਤਾਂ ਚਲੋ 25 25, 30 30, 40 40, 50 50 ਵੀ ਲਿਆ ਸਕਦੇ ਆ। ਅਗਰ ਆਮ ਬੰਦੇ ਵੀ, ਕੋਈ ਗੁਆਂਢੀ ਕਿਸੇ ਨੂੰ ਮਨਾ ਨਹੀਂ ਕਰਦਾ ਹੁੰਦਾ, ਕੋਈ ਰਿਸ਼ਤੇਦਾਰ ਕਿਸੇ ਨੂੰ ਮਨਾ ਨਹੀਂ ਕਰ ਸਕਦਾ। ਰਿਸ਼ਤੇਦਾਰ ਲੈ ਲਓ, ਗੁਆਂਢੀ ਲੈ ਲਓ, ਆਸੇ-ਪਾਸੇ ਐਡੇ ਐਡੇ ਮੁਹੱਲਿਆਂ ਦੇ ਵਿੱਚ ਆਪਾਂ ਰਹਿੰਦੇ ਆ, ਇੱਕ ਬੰਦੇ ਨੂੰ 10 ਬੰਦੇ ਕਰਨੇ ਕੋਈ ਵੱਡੀ ਗੱਲ ਨਹੀਂ ਹੈਗੀ। ਇੱਕ ਦਿਨ ਇਹ ਜਵਾਬ ਆਪਾਂ ਗੁਰੂ ਨੂੰ ਦੇਣਾ ਹੀ ਪੈਣਾ ਆਪਾਂ ਨੂੰ ਵੀ ਆਪਾਂ ਕਿਉਂ ਨਹੀਂ ਕੀਤਾ। ਬਾਕੀ ਜਿਹੜੇ ਇੱਥੇ ਪਹੁੰਚੇ ਨੇ, ਸਮਾਂ ਕੱਢ ਕੇ ਆਏ ਨੇ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ ਤੇ ਆਪਦੀਆਂ ਤਿਆਰੀਆਂ ਦੇ ਵਿੱਚ ਜੁੜ ਜਾਓ। ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਇੱਕ ਵਾਰੀ ਵੀ ਹਾਜ਼ਰੀ ਲਵਾ ਗਏ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆ। ਇੰਨੇ ਮੈਂ ਸਮਾਂ ਜ਼ਿਆਦਾ ਲੈਂਦਾ ਨਹੀਂ ਗਾ ਕਿਉਂਕਿ ਅਸੀਂ ਲੇਟ ਆ। ਤੁਸੀਂ ਸਾਰਿਆਂ ਨੇ ਵੀ ਸਮਾਪਤੀ ਵੱਲ ਵਧਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਅੱਗੇ ਬੇਨਤੀ ਕੀਤੀ ਹੈ, ਦੇਸੀ ਘਿਓ ਦਾ ਪ੍ਰਸ਼ਾਦ ਪਿਆ, ਕਿਸੇ ਬੀਬੀ ਨੇ, ਕਿਸੇ ਬਾਈ ਭਾਈ ਨੇ ਘਰੇ ਲਿਜਾਣਾ, ਲਿਫਾਫੇ 'ਚ ਪਾ ਕੇ ਲੈ ਜਾਓ ਪ੍ਰਸ਼ਾਦ, ਇੱਕ ਤਾਂ ਪੂਰੇ ਭਰਿਆ ਪਿਆ। ਸੋ ਸੰਗਤ ਨੂੰ ਬੇਨਤੀ ਕਰਦੇ ਆ ਭਾਈ, ਤੁਸੀਂ 17 ਤਰੀਕ ਨੂੰ ਸੋਮਵਾਰ ਨੂੰ ਵੱਧ ਤੋਂ ਵੱਧ ਬੀਬੀਆਂ ਭੈਣਾਂ ਆਪੋ ਆਪਣੀਆਂ ਗੱਡੀਆਂ ਤੇ ਵਹੀਕਲਾਂ ਤੋਂ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ, ਦੇਸ਼ ਵਿਦੇਸ਼ 'ਚ ਜਿੱਥੇ ਵੀ ਸੰਗਤਾਂ ਬੈਠੀਆਂ ਨੇ, ਜਿਹੜੀਆਂ ਬਾਹਰ ਬੈਠੀਆਂ ਨੇ, ਆਪਣੇ ਪਿੰਡਾਂ 'ਚ ਫੋਨ ਕਰੋ ਕਿ 17 ਤਰੀਕ ਨੂੰ ਸਾਰਾ ਪੰਜਾਬ, ਹਰ ਪਿੰਡ 'ਚੋਂ ਮੈਂ ਸਮਝਦਾ ਘੱਟੋ ਘੱਟ ਪੰਜ ਸਿੰਘ ਤਾਂ ਪਹੁੰਚਣੇ ਚਾਹੀਦੇ ਨੇ। ਕਿਉਂ ਭਾਈ ਸਾਹਿਬ ਜੀ?
ਹਾਂਜੀ, ਹਾਂਜੀ।
ਵੇਖੋ, ਭਾਈ ਗੁਰਜੀਤ ਸਿੰਘ ਖਾਲਸਾ 4 ਮਹੀਨਿਆਂ ਤੋਂ ਉੱਤੇ ਬੈਠਾ ਵਾ ਤੇ 1 ਮਹੀਨੇ ਤੋਂ ਉਹਨੇ ਪ੍ਰਸ਼ਾਦਾ ਨਹੀਂ ਛਕਿਆ। ਤੇ ਉਸ ਦੇ ਸੰਘਰਸ਼ ਦੇ ਵਿੱਚ, ਸੰਘਰਸ਼ ਹੈ ਕੀ ਆ ਕਿ ਗੁਰੂ ਗ੍ਰੰਥ ਸਾਹਿਬ ਜਾਂ ਦੂਸਰੇ ਪੂਜਨੀਕ ਗ੍ਰੰਥ ਜਿਹੜੇ ਸਾਰੇ ਧਰਮਾਂ ਦੇ, ਉਹਨਾਂ ਦੀ ਬੇਅਦਬੀ, ਜਾਣਬੁੱਝ ਕੇ ਜਿਹੜੀਆਂ ਬੇਅਦਬੀਆਂ ਕੀਤੀਆਂ ਜਾ ਰਹੀਆਂ, ਉਹਨਾਂ ਦੇ ਵਾਸਤੇ ਉਮਰ ਕੈਦ ਦੀ ਸਜ਼ਾ ਹੋਏ। ਤੇ ਇਹ ਵਿਧਾਨ ਸਭਾ ਦੇ ਵਿੱਚ ਪਾਸ ਹੋ ਚੁੱਕਾ ਹੈ ਤੇ ਪਤਾ ਨਹੀਂ ਇਹਨੂੰ ਕਿਉਂ ਨਹੀਂ ਲਾਗੂ ਕੀਤਾ ਜਾ ਰਿਹਾ। ਹੁਣ ਸਾਡੀ ਮੰਗ ਹੈ ਕਿ ਪੰਜਾਬ ਸਰਕਾਰ, ਜਿੱਦਾਂ ਮੱਧ ਪ੍ਰਦੇਸ਼ ਵਾਲਿਆਂ ਨੇ ਆਪਣਾ ਕਾਨੂੰਨ ਬਣਾਇਆ, ਜਿੱਦਾਂ ਯੂਪੀ ਵਾਲਿਆਂ ਨੇ 20 ਸਾਲ ਦੀ ਉਮਰ ਕੈਦ, 20 ਸਾਲ ਤੋਂ ਲੈ ਕੇ ਪੂਰੀ ਉਮਰ ਦੀ ਕੈਦ ਆ ਲਵ ਜਿਹਾਦ ਵਾਲਿਆਂ ਵਾਸਤੇ ਯੂਪੀ ਦੇ ਵਿੱਚ, ਉਹਨਾਂ ਨੇ ਆਪਣਾ ਕਾਨੂੰਨ ਗਵਰਨਰ ਨੇ ਪਾਸ ਕੀਤਾ, ਤੇ ਫਿਰ ਪੰਜਾਬ 'ਚ ਕਿਉਂ ਨਹੀਂ ਹੋ ਸਕਦਾ? ਸੋ 17 ਤਰੀਕ ਨੂੰ ਸਾਰੇ ਪਿੰਡਾਂ ਦੇ ਵਿੱਚੋਂ ਹੁੰਮ ਹੁਮਾ ਕੇ ਵਹੀਰਾਂ ਘੱਤ ਕੇ ਪਹੁੰਚੀਏ, ਤਾਂ ਕਿ ਇਹ ਸਰਕਾਰਾਂ ਜਿਹੜੀਆਂ 4 ਮਹੀਨਿਆਂ ਤੋਂ ਨਹੀਂ ਸੁਣਦੀਆਂ ਪਈਆਂ, ਉਹਨਾਂ ਦੇ ਕੰਨ ਖੁੱਲ੍ਹ ਸਕਣ। ਮੈਂ ਬੇਨਤੀ ਕਰਦਾ ਵੀਰ ਮਨਦੀਪ ਸਿੰਘ, ਜਿਹੜੇ ਕਿ ਅੰਮ੍ਰਿਤਸਰ ਤੋਂ ਆਏ ਨੇ, ਬੜੇ ਕੁਰਬਾਨੀ ਵਾਲਾ ਪਰਿਵਾਰ ਹੈ, ਉਹ ਆਪ ਸੰਗਤਾਂ ਨੂੰ ਬੇਨਤੀ ਕਰਨਗੇ। ਭਾਈ ਮਨਦੀਪ ਸਿੰਘ ਤੇ ਨਾਲ ਭਾਈ ਸੰਦੀਪ ਸਿੰਘ ਦੇ ਮਾਤਾ ਜੀ ਵੀ ਆਏ ਨੇ, ਉਹ ਵੀ ਲਾਗੇ ਆ ਜਾਣਾ। ਸਿੰਘ ਸਾਰੇ ਆ ਜਾਓ। ਇੱਕ ਸੁਨੇਹਾ 17 ਤਰੀਕ ਵਾਸਤੇ ਸਾਰੇ ਖਾਲਸਾ ਸੰਗਤ ਨੂੰ।
ਜਿੰਨੇ ਵੀ ਵੀਰ ਭਰਾ ਨੇ ਆਪਣੇ, ਚਾਹੇ ਲਾਈਵ ਵੇਖਦੇ ਪਏ ਨੇ, ਚਾਹੇ ਇੱਥੇ ਆਏ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, 17 ਤਰੀਕ ਨੂੰ ਵੱਧ ਤੋਂ ਵੱਧ ਇਕੱਠ ਕੀਤਾ ਜਾਵੇ, ਕਿਉਂਕਿ ਇਹ ਜਿੰਨੀ ਵੀ ਮਤਲਬ ਕਿ ਇੱਥੇ ਪ੍ਰੋਗਰਾਮ ਹੋ ਰਿਹਾ ਵਾ ਜਾਂ ਮਤਲਬ ਕਿ ਕੁਝ ਵੀ ਮਤਲਬ ਕਹਿ ਸਕਦੇ ਆਪਾਂ, ਮੋਰਚਾ ਲੱਗਾ ਹੈ, ਉਹਦੇ ਰਿਗਾਰਡਿੰਗ ਦੇਖਿਆ ਜਾਏ ਤੇ ਉਹ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਬੈਠੇ ਨੇ, ਨਾ ਕਿ ਉਹ ਆਪਣੇ ਨਿੱਜੀ ਕਾਰਜਾਂ ਵਾਸਤੇ ਬੈਠੇ ਨੇ। ਹੁਣ ਵੇਖੋ, ਇਹ ਤਾਂ ਚਲੋ ਕਹਿਣਾ ਨਹੀਂ ਬਣਦਾ, ਸੰਗਤ ਨੂੰ ਇੱਥੇ ਆਪ ਆਉਣਾ ਚਾਹੀਦਾ ਸੀ, ਪਰ ਜਿਸ ਹਿਸਾਬ ਨਾਲ ਇੱਥੇ ਇਕੱਠ ਹੋਣਾ ਚਾਹੀਦਾ ਸੀ, ਉਹ ਇਕੱਠ ਹੈ ਨਹੀਂ ਬਿਲਕੁਲ ਵੀ। ਤੇ ਨੌਜਵਾਨਾਂ ਨੂੰ ਵੀ ਹੱਥ ਜੋੜ ਕੇ ਅਪੀਲ ਹੈ ਕਿ ਵੱਧ ਤੋਂ ਵੱਧ ਆਓ ਨੌਜਵਾਨੋ, ਕਿਉਂਕਿ ਤੁਹਾਡਾ ਇਸ ਟਾਈਮ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਕਿਉਂਕਿ ਹੁਣ ਵੇਖੋ, ਕਾਫੀ ਸਮੇਂ ਤੋਂ ਉੱਪਰ ਬੈਠੇ ਆ ਭਾਈ ਗੁਰਜੀਤ ਸਿੰਘ ਜੀ। ਹੁਣ ਤੇ ਵੇਖੋ, ਉਹਨਾਂ ਨੇ ਅੰਨ ਵੀ ਤਿਆਗਤਾ ਵਾ, ਰੋਟੀ ਪਾਣੀ ਵੀ ਬਿਲਕੁਲ ਛੱਡਤਾ ਵਾ, ਕਿਉਂਕਿ ਰੋਟੀ ਪਾਣੀ ਵੀ ਨਹੀਂ ਖਾਂਦੇ ਵੇ ਬਿਲਕੁਲ ਵੀ। ਤੇ ਟਾਵਰ ਵੀ ਤੁਹਾਨੂੰ ਪਤਾ ਕਿਰਨਾਂ ਵੀ ਕਿੰਨੀਆਂ ਸਟਰੋਂਗ ਹੈ, ਸਰੀਰ ਨੂੰ ਵੀ ਕਾਫੀ ਇਫੈਕਟ ਪੈਂਦਾ ਪਿਆ ਵਾ। ਤੇ ਹੁਣ ਤਾਂ ਜਿੰਨੇ ਵੀ ਵੀਰ ਭਰਾ ਵਾ ਜਾਂ ਕੋਈ ਜਥੇਬੰਦੀਆਂ ਵਾ, ਹੁਣ ਤਾਂ ਵੇਖੋ ਇਹ ਜਿਹੜਾ ਹੁਣ ਟਾਈਮ ਆ ਗਿਆ ਵਾ, ਹੁਣ ਇਹ ਕਿ ਆਪਾਂ ਇਹ ਨਾ ਕਹੀਏ ਕਿ ਆਪਾਂ ਰਜਾਈਆਂ 'ਚ ਬੈਠ ਕੇ ਸੋਸ਼ਲ ਮੀਡੀਆ ਤੇ ਆਪਾਂ ਪੋਸਟਾਂ ਪਾ ਦਈਏ ਤੇ ਆਪਾਂ ਕਾਰਜ ਹੋ ਜਾਏਗਾ। ਨਹੀਂ, ਇਹ ਹੁਣ ਸਾਨੂੰ ਗਰਾਊਂਡ ਤੇ ਆਉਣਾ ਪੈਣਾ ਵਾ। ਜਿੰਨਾ ਚਿਰ ਗਰਾਊਂਡ ਤੇ ਨਹੀਂ ਆਵਾਂਗੇ ਤਾਂ ਕਾਰਜ ਨਹੀਂ ਕੋਈ ਵੀ ਸਫਲ ਹੋਣਾ। ਤੇ ਜਿੰਨੀਆਂ ਵੀ ਸੰਗਤਾਂ ਵਾ, ਬੇਨਤੀ ਵੱਧ ਤੋਂ ਵੱਧ ਕਿ 17 ਤਰੀਕ ਨੂੰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੀਡੀਆ ਵਾਲਿਆਂ ਵੀਰਾਂ ਨੂੰ ਬੇਨਤੀ ਕਿ ਇੱਕ ਸਾਰੇ ਸਟੇਜ ਤੇ ਆ ਜਾਣ ਤੇ ਸਾਰੇ ਸਿੰਘ ਆ ਜਾਣ ਸਟੇਜ ਤੇ, ਇੱਕ ਇੱਕ ਮੀਡੀਆ ਵਾਸਤੇ ਫੋਟੋ ਜਿਹੜੀ ਹੈ ਉਹ ਖਿੱਚੀ ਜਾਂਦੀ ਹੈ।
ਮਾਤਾ ਜੀ ਨੂੰ ਤੇ
ਹਾਂਜੀ, ਮੋਰਚੇ ਵੱਲੋਂ
ਬਾਬਾ ਦੀਪ ਸਿੰਘ ਦਾ
ਬਾਬਾ ਦੀਪ ਸਿੰਘ ਦਲ ਦੇ ਪ੍ਰਧਾਨ ਲਾਡੀ ਵੀਰ ਜੀ ਨੇ, ਉਹਨਾਂ ਵੱਲੋਂ ਇਹ ਸਨਮਾਨ ਜਿਹੜਾ ਹੈ, ਕਿਉਂਕਿ ਭਾਈ ਸੰਦੀਪ ਸਿੰਘ ਇੱਕ ਬੜਾ ਵੱਡਾ ਕਾਰਜ ਕੀਤਾ ਹੈ। ਮੈਂ ਬੇਨਤੀ ਕਰਦਾ ਸਾਰੇ ਜਿੰਨੇ ਮੁਖੀ ਆਏ ਹੋਏ ਨੇ, ਸਾਰੇ ਸਟੇਜ ਤੇ ਆ ਜਾਣ। ਹਾਂਜੀ, ਥੋੜਾ ਬੋਲੇ ਸੋ ਨਿਹਾਲ। ਸੋ ਭਾਈ ਮਨਦੀਪ ਸਿੰਘ ਨੂੰ ਸਨਮਾਨਿਤ ਕਰਦੇ ਹੋਏ, ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸੋ 17 ਤਰੀਕ ਨੂੰ ਸਾਰਿਆਂ ਨੇ ਜਿੱਥੋਂ ਤੱਕ ਵੀ ਵਾਹ ਲੱਗਦੀ ਆ ਨਾ, ਵੱਧ ਤੋਂ ਵੱਧ ਇਕੱਠ ਕਰੀਏ ਤਾਂ ਕਿ ਇਹ ਮੋਰਚਾ ਜਿਹੜਾ ਵਾ ਇਹ ਫਤਿਹ ਹੋ ਸਕੇ। ਪੰਜਾਬ ਸਰਕਾਰ ਪੰਜਾਬ ਵਿਧਾਨ ਸਭਾ ਦੇ ਵਿੱਚੋਂ ਜਿੱਦਾਂ ਐਮਪੀ ਵਾਲਿਆਂ ਨੇ ਕਾਨੂੰਨ ਬਣਾਇਆ, ਜਿੱਦਾਂ ਯੂਪੀ ਵਾਲਿਆਂ ਨੇ ਆਪਣਾ ਕਾਨੂੰਨ ਬਣਾਇਆ, ਉੱਦਾਂ ਪੰਜਾਬ ਦਾ ਆਪਣਾ ਕਾਨੂੰਨ ਬਣੇ ਜੀ। ਆਜੋ, ਇੱਧਰ ਆ, ਮਾਤਾ ਜੀ ਦੇ ਲਾਗੇ ਆਜੋ ਸਿੰਘ ਆਜੋ, ਲਾਗੇ ਆ ਜਾਓ।
ਕੋਈ ਗੱਲ ਨਹੀਂ, ਆਓ ਉਰੇ। ਇਹ ਅਖਬਾਰਾਂ ਵਾਸਤੇ ਫੋਟੋ ਜਾਣੀ ਬਾਪੂ ਜੀ, ਤੁਸੀਂ ਇੱਥੇ ਚਾਹੀਦੇ ਹੋ, ਤੁਹਾਡੀ ਲੋੜ ਹੈ।
ਅਖਬਾਰਾਂ ਵਾਲਿਆਂ ਨੂੰ ਫੋਟੋ ਭੇਜ ਦਿਓ ਮੇਰੇ ਵੀਰ ਜਿਹੜੇ।
ਬੰਦ ਕਰ ਦੋ ਮਾਈਕ ਉੱਤੋਂ ਬੰਦ ਕਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੋ ਗਏ ਜੀ।
ਹਾਂਜੀ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਰਸ਼ ਜੀ।